ਚੋਣਾਂ ਦਾ ਮਾਹੌਲ ਗਰਮਾ ਚੁੱਕਿਆ। ਵੈਸੇ ਤਾਂ ਦੇਸ਼ ਦੇ ਵਿੱਚ ਲੋਕਤੰਤਰ ਦੇ ਜਿਹੜਾ ਹੈਗਾ ਉਹਦੇ ਤਹਿਤ ਚੋਣਾਂ ਹੋ ਰਹੀਆਂ ਨੇ, ਪਰ ਲੱਗਦਾ ਇਸ ਤਰ੍ਹਾਂ ਹੈਗਾ ਜਿਵੇਂ ਲੀਡਰਾਂ ਦੀ ਦਲ ਬਦਲੀ ਹੋ ਰਹੀ ਹੈ ਸਿਰਫ।
ਅੱਜ ਜਿਹੜਾ ਘਟਨਾਕ੍ਰਮ ਹੋਇਆ, ਉਹ ਸ੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਲੱਗਿਆ ਔਰ ਪਿਛਲੇ ਕਾਫੀ ਦੇਰ ਤੋਂ ਇਹ ਕਿਆਸ ਵੀ ਲਾਏ ਜਾ ਰਹੇ ਸੀਗੇ ਕਿ ਜਿਹੜੇ ਸਿਕੰਦਰ ਸਿੰਘ ਮਲੂਕਾ ਨੇ, ਉਹਨਾਂ ਨੇ ਖਾਮੋਸ਼ੀ ਅਖਤਿਆਰ ਕੀਤੀ ਹੋਈ ਹੈ ਤੇ ਜਿਹੜੀ ਐਕਟਿਵ ਰਾਜਨੀਤੀ ਤੋਂ ਉਹ ਥੋੜ੍ਹਾ ਜਿਹਾ ਦੂਰ ਹੀ ਚੱਲ ਰਹੇ ਨੇ, ਕਿ ਉਹ ਕਿਤੇ ਨਾ ਕਿਤੇ ਨਾਰਾਜ਼ ਦਿਖ ਰਹੇ ਨੇ ਅਕਾਲੀ ਦਲ ਤੋਂ।
ਤਕਰੀਬਨ ਸਾਰੇ ਲੀਡਰ ਕਹਿੰਦੇ ਨੇ ਜੇਕਰ ਘਰਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਮੈਂਬਰ ਨੇ, ਸਾਰੇ ਮੈਂਬਰ ਇੱਕ ਇੱਕ ਪਾਰਟੀ 'ਚ ਹੋਣ ਵੀ ਅਸੀਂ ਆਪਣੇ ਮੌਜਾਂ ਕਰੀਏ।
ਕਿ ਜਿਹੜਾ ਰਾਜਨੀਤੀ ਦਾ ਜਿਹੜਾ ਸਤਰ ਹੈ, ਉਹ ਲਗਾਤਾਰ ਹਰ ਰੋਜ਼ ਆਏ ਦਿਨ ਹੈ ਜਿਹੜਾ ਉਹ ਗਿਰਦਾ ਜਾ ਰਿਹਾ ਔਰ ਇਹ ਕਿੱਥੇ ਜਾ ਕੇ ਰੁਕੂਗਾ, ਇਹ ਰੱਬ ਹੀ ਜਾਣਦਾ।
Daily Public News ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਨਾਲ ਪੂਰੇ ਦੇਸ਼ ਦੇ ਵਿੱਚ ਚੋਣਾਂ ਦਾ ਮਾਹੌਲ ਗਰਮਾ ਚੁੱਕਿਆ, ਵੈਸੇ ਤਾਂ ਦੇਸ਼ ਦੇ ਵਿੱਚ ਲੋਕਤੰਤਰ ਦੇ ਜਿਹੜਾ ਹੈਗਾ ਉਹਦੇ ਤਹਿਤ ਚੋਣਾਂ ਹੋ ਰਹੀਆਂ ਨੇ, ਪਰ ਲੱਗਦਾ ਇਸ ਤਰ੍ਹਾਂ ਹੈਗਾ ਜਿਵੇਂ ਲੀਡਰਾਂ ਦੀ ਦਲ ਬਦਲੀ ਹੋ ਰਹੀ ਹੈ ਸਿਰਫ। ਕੋਈ ਲੀਡਰ ਕਿਤੇ ਜਾ ਰਿਹਾ, ਕੋਈ ਲੀਡਰ ਜਾ ਕਿਤੇ ਕਿਸੇ ਪਾਰਟੀ ਜਾ ਰਿਹਾ, ਕੋਈ ਅਫਸਰ ਕਿਤੇ ਜਾ ਰਿਹਾ, ਕੋਈ ਅਫਸਰ ਪਾਰਟੀ ਛੱਡ ਕੇ ਕਿਤੇ ਜਾ ਰਿਹਾ। ਹਲੇ ਤੱਕ ਇਹ ਨਹੀਂ ਸਮਝ ਆ ਰਿਹਾ ਹੈਗਾ ਕਿਹੜੀ ਪਾਰਟੀ ਇੱਥੇ ਚੋਣਾਂ ਹੋ ਰਹੀਆਂ ਨੇ ਜਾਂ ਲੀਡਰਾਂ ਦੀ ਦਲ ਬਦਲੀ ਹੋ ਰਹੀ ਆ। ਇਸੇ ਤਰ੍ਹਾਂ ਨਾਲ Punjab ਦੇ ਵਿੱਚ ਵੀ ਇੱਕ ਵੱਡਾ ਝਟਕਾ ਵੱਡੀ ਪਾਰਟੀ ਨੂੰ ਲੱਗਿਆ, ਜਿਸ ਸੰਬੰਧੀ ਗੱਲ ਕਰਾਂਗੇ। ਸਾਡੇ ਨਾਲ ਮਨੀਸ਼ ਛਤਰੇ। ਮਨੀਸ਼ ਜੀ, ਕੀ ਕਹਿਣਾ ਚਾਹੇਂਗੇ? ਅੱਜ ਵੀ ਇੱਕ ਵੱਡੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੈਗਾ Punjab ਦੇ ਵਿੱਚ, ਲੱਗਦਾ ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜਿਹੜਾ ਅੱਜ ਜਿਹੜਾ ਘਟਨਾਕ੍ਰਮ ਹੋਇਆ, ਉਹ ਸ੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਲੱਗਿਆ, ਕਿਉਂਕਿ ਸਿਕੰਦਰ ਸਿੰਘ ਜਿਹੜੇ ਮਲੂਕਾ ਨੇ, ਉਹ ਆਪਣੇ ਏਰੀਏ ਦੇ ਵਿੱਚ ਬਹੁਤ ਉਹਨੂੰ ਦਬਦਬਾ ਰੱਖਦੇ ਨੇ, ਬਹੁਤ ਉਹਨਾਂ ਦੀ ਉੱਥੇ ਫੋਲੋਇੰਗ ਹੈਗੀ ਹੈ ਅਤੇ ਇੱਕ ਦਬੰਗ ਕਿਸਮ ਦੇ ਉਹ ਜਿਹੜੇ ਲੀਡਰ ਦੇ ਨਾਂ ਤੋਂ ਉਹ ਜਾਣੇ ਜਾਂਦੇ ਨੇ। ਸਾਬਕਾ ਜਿਹੜੀਆਂ ਸਰਕਾਰਾਂ ਸੀਗੀਆਂ, ਉਹਦੇ ਵਿੱਚ ਉਹ ਮੰਤਰੀ ਦੇ ਰੂਪ ਦੇ ਵਿੱਚ ਵੀ ਰਹੇ ਨੇ ਅਤੇ ਉਹਨਾਂ ਦੀ ਜਿਹੜੀ ਨੂੰਹ ਹੈ ਅਤੇ ਉਹਨਾਂ ਦਾ ਜਿਹੜਾ ਬੇਟਾ, ਉਹਨਾਂ ਨੇ ਅੱਜ ਆਪਣਾ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਹੈ। ਔਰ ਇਹ ਵੀ ਕਿਆਸ ਲਾਏ ਜਾ ਰਹੇ ਨੇ ਕਿ ਉਹਨਾਂ ਦੀ ਜਿਹੜੀ ਨੂੰਹ ਹੈ, ਜਿਹੜੇ ਕਿ IAS officer ਸੀਗੇ, ਤਾਂ ਉਹ ਬਠਿੰਡੇ ਤੋਂ ਚੋਣ ਲੜ ਸਕਦੇ ਨੇ, ਲੋਕ ਸਭਾ ਦੀ ਚੋਣ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੋਂ। ਅਤੇ ਇਹ ਨਿਸ਼ਚਿਤ ਤੌਰ 'ਤੇ ਜਿਹੜਾ ਇੱਕ ਬਹੁਤ ਵੱਡਾ ਝਟਕਾ ਅਕਾਲੀ ਦਲ ਨੂੰ। ਔਰ ਪਿਛਲੇ ਕਾਫੀ ਦੇਰ ਤੋਂ ਇਹ ਕਿਆਸ ਵੀ ਲਾਏ ਜਾ ਰਹੇ ਸੀਗੇ ਕਿ ਜਿਹੜੇ ਸਿਕੰਦਰ ਸਿੰਘ ਮਲੂਕਾ ਨੇ, ਉਹਨਾਂ ਨੇ ਖਾਮੋਸ਼ੀ ਅਖਤਿਆਰ ਕੀਤੀ ਹੋਈ ਹੈ ਅਤੇ ਜਿਹੜੀ ਐਕਟਿਵ ਰਾਜਨੀਤੀ ਤੋਂ ਉਹ ਥੋੜ੍ਹਾ ਜਿਹਾ ਦੂਰ ਹੀ ਚੱਲ ਰਹੇ ਨੇ, ਕਿ ਉਹ ਕਿਤੇ ਨਾ ਕਿਤੇ ਨਾਰਾਜ਼ ਦਿਖ ਰਹੇ ਨੇ ਅਕਾਲੀ ਦਲ ਤੋਂ।
ਤੇ ਲੱਗਦਾ ਨਹੀਂ ਹੈਗਾ ਮਨੀਸ਼ ਜੀ, ਸਭ ਤੋਂ ਵੱਡੀ ਗੱਲ IAS officer ਸੀ, ਇਹਦੇ ਅਸਤੀਫਾ ਵੀ ਸਰਕਾਰ ਨੇ ਮਨਜ਼ੂਰ ਨਹੀਂ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇੱਕ ਟਵੀਟ ਕੀਤਾ ਹੈਗਾ ਵੀ ਇਹਦਾ ਇੱਕ ਸਾਰੀ ਉਮਰ ਦੀ ਕਮਾਈ ਕਿਤੇ ਖਤਰੇ ਨਾਲ 'ਚ ਨਾ ਪੈ ਜਾਵੇ। ਇਹਦਾ ਕੀ ਮਤਲਬ ਹੋ ਗਿਆ ਇਸ ਗੱਲ ਦਾ, ਕੀ ਹੈ?
ਦੇਖੋ, ਇਹ ਤਾਂ ਇੱਕ ਬੜਾ ਕਾਨੂੰਨੀ ਜਿਹੜਾ ਪਹਿਲੂ ਹੈ, ਉਹ ਤਾਂ ਉਹ ਜਿਹੜੇ ਭਗਵੰਤ ਮਾਨ ਕਹਿ ਰਹੇ ਨੇ, ਉਹ ਠੀਕ ਹੀ ਕਹਿ ਰਹੇ ਨੇ ਕਿ ਇੱਕ ਜਦ ਤੱਕ ਤੁਹਾਡਾ ਅਸਤੀਫਾ ਮਨਜ਼ੂਰ ਨਹੀਂ ਹੁੰਦਾ, ਕਿਸੇ ਵੀ ਤੁਸੀਂ ਗੌਰਮੈਂਟ ਸਰਵਿਸ ਦੇ ਵਿੱਚ ਹੈਗੇ ਹੋ ਤੇ ਤੁਸੀਂ ਕੋਈ ਵੀ ਰਾਜਨੀਤਿਕ ਇੱਦਾਂ ਦੀ ਜਿਹੜੀ ਗਤੀਵਿਧੀ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ ਜਦ ਤੱਕ ਤੁਸੀਂ ਗੌਰਮੈਂਟ ਸਰਵੈਂਟ ਹੀ ਹੋ। ਅਤੇ ਜਦ ਤੱਕ ਉਹ ਹੁਣ ਉਹਨਾਂ ਦਾ ਅਸਤੀਫਾ ਨਹੀਂ ਹੋਇਆ ਤਾਂ ਉਹਨਾਂ ਨੇ BJP join ਕਰ ਲਈ ਹੈ, ਤਾਂ ਉਹਨਾਂ ਲਈ ਨਿਸ਼ਚਿਤ ਤੌਰ ਦੇ ਉੱਤੇ ਕਿ ਮੁਸੀਬਤਾਂ ਜਿਹੜੀਆਂ ਹੈਗੀਆਂ ਉਹ ਖੜ੍ਹੀਆਂ ਹੋ ਸਕਦੀਆਂ ਕਿਸੇ ਵੇਲੇ ਵੀ।
ਤੇ ਲੱਗਦਾ ਨਹੀਂ ਹੈਗਾ ਵੀ ਲੀਡਰ ਕਹਿੰਦੇ ਨੇ ਸਾਡੇ ਦੋਨਾਂ ਹੱਥਾਂ 'ਚ ਲੱਡੂ ਹੋਵੇ, ਸਿਕੰਦਰ ਸਿੰਘ ਮਲੂਕਾ ਅਕਾਲੀ ਦਲ 'ਚ ਉਹਨਾਂ ਦੀ ਜਿਹੜੀ ਨੂੰਹ ਆ ਤੇ ਮੁੰਡਾ ਆ BJP ਜਾ ਰਹੇ ਨੇ, ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਦੇ ਉਹਨਾਂ ਦੇ ਭਰਾ ਰਹੇ, ਤਕਰੀਬਨ ਸਾਰੇ ਲੀਡਰ ਕਹਿੰਦੇ ਨੇ ਜੇਕਰ ਘਰਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਮੈਂਬਰ ਨੇ, ਸਾਰੇ ਮੈਂਬਰ ਇੱਕ ਇੱਕ ਪਾਰਟੀ 'ਚ ਹੋਣ ਵੀ ਅਸੀਂ ਆਪਣੇ ਮੌਜਾਂ ਕਰੀਏ। ਵੀ ਇਹ ਲੱਗਦਾ ਨਹੀਂ ਹੈਗਾ ਵੀ ਇਹ ਜਿਹੜੀ ਰਾਜਨੀਤੀ ਆ ਜਾਂ ਸਿਆਸਤ ਆ ਬੜੀ ਗਲਤ ਹੋ ਰਹੀ ਹੈ?
ਦੇਖੋ, ਜਿੱਥੇ ਤੱਕ ਤੁਸੀਂ ਬਾਜਵਾ ਸਾਹਿਬ ਦੀ ਗੱਲ ਕੀਤੀ ਹੈ, ਉਹਨਾਂ ਦੇ ਘਰ ਦੇ ਵਿੱਚ ਇੱਕ ਕਾਂਗਰਸ ਦਾ ਝੰਡਾ ਅਤੇ ਇੱਕ ਭਾਰਤੀ ਜਨਤਾ ਪਾਰਟੀ ਦਾ ਝੰਡਾ, ਇੱਕੋ ਘਰ ਦੇ ਵਿੱਚ ਦੋ ਝੰਡੇ ਉੱਥੇ ਝੂਲਦੇ ਨੇ। ਅਤੇ ਤੁਹਾਡੀ ਇਹ ਵੀ ਗੱਲ ਠੀਕ ਹੈ ਕਿ ਦੋਨੇ ਹੱਥਾਂ 'ਚ ਲੱਡੂ ਹੈ, ਉਹ ਕਿਹਨੂੰ ਨਹੀਂ ਚੰਗੇ ਲੱਗਦੇ। ਤਾਂ ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਜਿਹੜੇ ਸਿਕੰਦਰ ਸਿੰਘ ਮਲੂਕਾ ਨੇ ਉਹ ਵੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਕਿ ਨਹੀਂ ਹੁੰਦੇ, ਕਿਉਂਕਿ ਜਿਹੜੇ ਸੁਖਬੀਰ ਬਾਦਲ ਨੇ ਉਹਨਾਂ ਨੇ ਆਪਣੀ ਪੂਰੀ ਉੱਥੇ ਜਾਨ ਫੂਕੀ ਹੋਈ ਹੈ ਕਿ ਵੀ ਉਹ ਨਾ ਜਾਣ, ਸਿਕੰਦਰ ਸਿੰਘ ਮਲੂਕਾ ਜਿਹੜੇ ਉਹ ਪਾਰਟੀ ਛੱਡ ਕੇ ਨਾ ਜਾਣ, ਪਰ ਹਜੇ ਤੱਕ ਜਿਹੜੇ ਉਹਨਾਂ ਦੇ ਸੁਖਬੀਰ ਬਾਦਲ ਦੇ ਜਿਹੜੇ ਪ੍ਰਿਆਸ ਨੇ ਉਹ ਅਸਫਲ ਹੀ ਹੁੰਦੇ ਦਿਖਾਈ ਦੇ ਰਹੇ ਆ।
ਤੇ ਲੱਗਦਾ ਨਹੀਂ ਹੈਗਾ ਜਿਹੜੀ ਇਹ ਰਾਜਨੀਤੀ ਬੜੀ ਗੰਦੀ ਹੁੰਦੀ ਜਾਂਦੀ ਹੈ? ਮੈਂ ਕਹੂੰਗਾ ਵੀ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਲਈ ਜਿਹੜਾ ਹੈਗਾ ਪਾਰਟੀਆਂ ਦਲ ਬਦਲੀ ਜਾਰੀ ਨੇ, ਪਾਰਟੀਆਂ ਵੀ ਬੜੀ ਛੇਤੀ ਲੈ ਲੈਂਦੀਆਂ ਨੇ। ਕਿਹੜਾ ਇਹੋ ਜਿਹਾ ਇਹਨਾਂ ਕੋਲ ਵਾਸ਼ਿੰਗ ਪਾਊਡਰ ਆ ਵੀ ਉਹ ਜਦੋਂ ਪਹਿਲਾਂ ਉਹ ਕਰਪਟ ਹੁੰਦਾ, ਜਦੋਂ ਉਹਨਾਂ ਦੀ ਪਾਰਟੀ ਜਾਂਦਾ ਠੀਕ ਹੋ ਜਾਂਦਾ ਬੜੀ ਛੇਤੀ। ਇੱਕ ਭਾਰਤੀ ਜਨਤਾ ਪਾਰਟੀ ਨਾਅਰਾ ਵੀ ਦੇ ਰਹੀ ਸੀਗੀ ਵੀ ਕਾਂਗਰਸ ਮੁਕਤ ਭਾਰਤ, ਉਹ ਕਾਂਗਰਸ ਯੁਕਤ ਵੀ ਭਾਰਤੀ ਜਨਤਾ ਪਾਰਟੀ ਹੋਈ ਜਾ ਰਹੀ ਹੈ, ਅਕਾਲੀ ਦਲ ਯੁਕਤ। ਇਹ ਕੀ ਹੈਗਾ, ਭਾਰਤੀ ਜਨਤਾ ਪਾਰਟੀ ਕੀ ਦਿਖਾਉਣਾ ਚਾਹੁੰਦੀ ਹੈ ਇਸ ਤੇ?
ਦੇਖੋ, ਇਹਦੇ ਦੋ ਪਹਿਲੂ ਨੇ। ਇੱਕ ਪਹਿਲੂ ਤਾਂ ਇਹ ਹੈ ਕਿ ਜਿਹੜੀ ਪਾਰਟੀ ਹੈ ਉਹ ਹਮੇਸ਼ਾ ਦੇਖਦੀ ਹੈ ਕਿ ਜੇਤੂ ਸਾਡਾ ਕੈਂਡੀਡੇਟ ਕਿਹੜਾ ਹੋ ਸਕਦਾ, ਤਾਂ ਫਿਰ ਉਹ ਚਾਹੇ ਕਿਤੋਂ ਵੀ ਆਇਆ ਹੋਵੇ ਤਾਂ ਉਹਨੂੰ ਉਹਦਾ ਸਵਾਗਤ ਕੀਤਾ ਜਾਂਦਾ ਕਿ ਇਹ ਜਿਹੜੀ ਸੀਟ ਜਿੱਤ ਕੇ ਸਾਡੀ ਝੋਲੀ 'ਚ ਪਾਏਗਾ। ਅਤੇ ਜਿਹੜੇ ਲੀਡਰ ਨੇ ਉਹ ਵੀ ਆਪਣੀ ਸਹੂਲੀਅਤ ਦੇਖਦੇ ਨੇ ਕਿ ਕਿਹੜੀ ਪਾਰਟੀ 'ਚ ਜਾ ਕੇ ਸਾਡਾ ਜ਼ਿਆਦਾ ਫਾਇਦਾ ਹੈ, ਕਿ ਉਸ ਪਾਰਟੀ 'ਚ ਜਾ ਕੇ ਅਸੀਂ ਜਿੱਤ ਸਕਦੇ ਹਾਂ ਜਾਂ ਨਹੀਂ ਜਿੱਤ ਸਕਦੇ, ਜਾਂ ਉਸ ਪਾਰਟੀ 'ਚ ਜਾ ਕੇ ਸਾਡਾ ਰੁਤਬਾ ਵੱਧਦਾ ਕਿ ਨਹੀਂ ਵੱਧਦਾ। ਅਤੇ ਦੋਨਾਂ ਪਾਸੇ ਜਿਹੜੀ ਮਤਲਬ ਪ੍ਰਸਤੀ ਦੀ ਜਿਹੜੀ ਹੈਗੀ ਹੈ ਉਹ ਰਾਜਨੀਤੀ ਹੈ, ਆਪਣੀ ਸਹੂਲੀਅਤ ਦੀ ਰਾਜਨੀਤੀ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਜਿਹੜਾ ਰਾਜਨੀਤੀ ਦਾ ਜਿਹੜਾ ਸਤਰ ਹੈ ਉਹ ਲਗਾਤਾਰ ਹਰ ਰੋਜ਼ ਆਏ ਦਿਨ ਹੈ ਜਿਹੜਾ ਉਹ ਗਿਰਦਾ ਜਾ ਰਿਹਾ ਔਰ ਇਹ ਕਿੱਥੇ ਜਾ ਕੇ ਰੁਕੂਗਾ ਇਹ ਰੱਬ ਹੀ ਜਾਣਦਾ।
ਹਾਂ ਬਿਲਕੁਲ, ਅਸੀਂ ਜਿਹੜਾ Daily Public News ਤੇ ਤੁਹਾਨੂੰ ਦੱਸ ਰਹੇ ਸੀ ਕਿਸ ਤਰ੍ਹਾਂ ਨਾਲ ਰਾਜਨੀਤੀ ਦਾ ਜਿਹੜਾ ਕਿੰਨਾ ਗਿਰਦਾ ਜਾ ਰਿਹਾ ਹੈਗਾ।
ਲੇਕਿਨ ਸਭ ਤੋਂ ਵੱਡੀ ਗੱਲ ਆ, ਲੀਡਰ ਨੇ, ਚੋਣਾਂ ਘੱਟ ਲੱਗ ਰਹੀਆਂ ਨੇ, ਲੀਡਰਾਂ ਦੀ ਅਦਲਾ ਬਦਲੀ ਜ਼ਰੂਰ ਜ਼ਿਆਦਾ ਹੋ ਰਹੀ ਹੈ। ਜਿਸ ਤਰ੍ਹਾਂ ਨਾਲ ਮੌਸਮ ਬਦਲਦਾ, ਪਤਝੜ ਆਉਂਦੀ ਆ, ਪੱਤੇ ਨਵੇਂ ਆਉਂਦੇ ਨੇ, ਇੱਥੇ ਲੱਗਦਾ ਹੈਗਾ ਇਹ ਜਿਹੜਾ ਮੌਸਮ ਆ, ਇਹ ਇੱਕ ਲੀਡਰਾਂ ਦੇ ਦਲ ਬਦਲੀ ਦਾ ਮੌਸਮ ਹੈਗਾ ਵੀ ਉਹ ਦੇਖਦੇ ਨੇ ਵੀ ਸਾਨੂੰ 5 ਸਾਲ ਕਿਸ ਪਾਰਟੀ ਜਾ ਕੇ ਮੌਜ ਕਰਨੀ ਪਊਗੀ ਜਾਂ ਅਸੀਂ ਕਿੱਥੇ ਸਹੂਲਤ ਲੈ ਸਕਦੇ ਹਾਂ। ਲੇਕਿਨ ਲੋਕਾਂ ਨੂੰ ਵੀ ਜ਼ਰੂਰ ਚਾਹੀਦਾ ਹੈਗਾ, ਉਹਨਾਂ ਕੋਲ ਸਿਰਫ ਇੱਕ ਵੋਟ ਹੀ ਹੁੰਦੀ ਆ, ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰਨ। ਉਹ ਵੀ ਲੀਡਰਾਂ ਨੂੰ ਇਸ ਵਾਰ ਸਿਖਾ ਦੇਣ ਵੀ ਹਾਂ, ਉਹ ਵੀ ਜਾਣਦੇ ਨੇ ਵੀ ਉਹ ਸਿਰਫ ਇੱਕ ਜਿਹੜਾ ਥੋੜ੍ਹਾ ਜਿਹਾ ਕੋਈ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਦੀ ਵੋਟ ਨਹੀਂ ਖਰੀਦ ਸਕਦਾ। ਇਸ ਵਾਰ ਇਸ ਤਰ੍ਹਾਂ ਦੇ ਨਤੀਜੇ ਦੇਖਣ ਨੂੰ ਮਿਲਣਗੇ ਜਿਹੜਾ ਤੁਸੀਂ ਹੈਰਾਨ ਹੋ ਜਾਣਾ ਵੀ ਲੀਡਰਾਂ ਨੂੰ ਸਬਕ ਸਿਖਾਉਣ ਵਾਲੇ ਨਤੀਜੇ ਦੇਖਣ ਨੂੰ ਮਿਲਣਗੇ। ਦੇਖਦੇ ਰਹੋ Daily Public News.